ਇਹ ਕਹਾਣੀ ਇੱਕ ਗਰੀਬ ਪਰਿਵਾਰ ਦੀ, ਜੋ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਲੜਦੇ ਹੋਏ ਨਜ਼ਰ ਆਉਂਦੇ ਹਨ। ਇਹ ਫਿਲਮ ਲੋਕਾਂ ਨੂੰ ਸੇਧ ਦੇਣ ਵਾਸਤੇ ਬਣਾਈ ਗਈ ਹੈ।
ਐਡਾ ਢੀਠ ਦੁਪਹਿਰਾ ਹੋ ਗਿਆ, ਸ਼ੁਕਰ ਹੈ, ਸੁੰਬਰ ਹੋ ਗਿਆ ਸਾਰਾ। ਮਰ ਗਈ ਗਰਮੀ ਨਾਲ, ਓਹੋ, ਬਿੰਦ ਦਮ ਲਵਾਂ। ਆਏ ਹਾਏ, ਲਾਈਟ ਵੀ ਨਹੀਂ ਹੈਗੀ, ਮਰ ਜਾਣਾ ਵੀ ਪੱਖਾ ਹੀ ਚੱਲ ਜੇ 2 ਮਿੰਟ। ਇੱਕ ਰੱਬ ਨੇ ਉੱਤੋਂ ਧੀ ਦੇਤੀ, ਜੇ ਪੁੱਤ ਹੁੰਦਾ ਕੋਈ ਕਿੱਤੇ ਲਾ ਦਿੰਦੀ ਜਾਂ ਕੁਛ ਕਰ ਲੈਂਦੀ। ਹੁਣ ਧੀ ਨੂੰ ਨਾ ਬਾਹਰ ਭੇਜਣ ਜੋਗੀ ਆਂ। ਚੱਲ ਰੱਬਾ, ਮਰਜ਼ੀ ਹੈ ਤੇਰੀ ਬਈ। ਸ਼ੁਕਰ ਹੈ ਉੱਤੇ ਲੱਖੀ ਕੇ ਲਾਸਨ ਪਟਾ ਆਈ ਤੀ, ਉਹਨਾਂ ਨੇ ਇੰਨਾ ਕੁ ਦੇਤਾ। ਚੱਲ ਵਿਹਲੀ ਬੈਠੀ ਆ ਵੀ ਸਮਾਰ ਲੈਣੀ ਆ, ਹੋਰ ਤਾਂ ਨਹੀਂ ਕੋਈ ਕੰਮ ਭਾਈ। ਵਧੀਆ ਦੇਤਾ ਫਿਰ ਵੀ ਉਹਨਾਂ ਨੇ।
ਮੰਮੀ, ਕੀ ਹੈ ਯਾਰ, ਸਾਰੇ ਜਵਾਕ ਸਕੂਲ ਜਾਂਦੇ ਨੇ, ਤੁਸੀਂ ਮੈਨੂੰ ਵੀ ਲਾ ਦਿਓ।
ਉਰੇ ਬੈਠ ਪੁੱਤ ਮੇਰੇ ਕੋਲ। ਦੇਖ ਪੁੱਤ, ਤੇਰਾ ਡੈਡੀ ਰੋਜ਼ ਜਾਂਦਾ ਨਾ ਤੇਰੇ ਸਾਹਮਣੇ ਕੰਮ ਦੇਖਣ। ਹੁਣ ਜਿੱਦੇ ਉਹਨੂੰ ਕੋਈ ਕੰਮ ਮਿਲ ਗਿਆ, ਚਾਰ ਪੈਸੇ ਆ ਗਏ ਨਾ, ਉਦੀ ਤੇਰਾ ਦਾਖਲਾ ਭਰ ਆਵਾਂਗੇ, ਨਾਲ ਤੈਨੂੰ ਵਰਦੀ ਦਵਾ ਦਾਂਗੇ, ਨਾਲੇ ਕਿਤਾਬਾਂ, ਠੀਕ ਹੈ?
ਚਲ ਠੀਕ ਹੈ ਮੰਮੀ, ਫਿਰ ਆਪਾਂ ਖਾਣ ਵਾਸਤੇ ਕੀ ਬਣਾਵਾਂਗੇ ਅੱਜ?
ਧੀਏ, ਦੋ ਦਿਨ ਸਾਰ ਲਿਆ ਨਾ ਬਿਨਾਂ ਖਾਧੇ, ਬਸ ਅੱਜ ਦਾ ਦਿਨ ਹੋਰ, ਫਿਰ ਆਥਣੇ ਜਿਹੜਾ ਕੁਛ ਮੇਰੀ ਧੀ ਕਹੂਗੀ ਨਾ, ਮੈਂ ਉਹੀ ਬਣਾ ਕੇ ਦੂੰ। ਤੇਰੇ ਡੈਡੀ ਅੱਜ ਠੀਕ ਹੈ, ਤੇਰੇ ਡੈਡੀ ਪੈਸੇ ਲੈ ਕੇ ਆਉਣਗੇ ਨਾ, ਅੱਜ ਤੈਨੂੰ ਮੈਗੀ ਖਵਾਊਂ ਮੇਰੀ ਧੀ ਨੂੰ।
ਮੈਗੀ ਬਣਾਈ ਫਿਰ।
ਜਾ ਖੇਡ ਲੈ ਪੁੱਤ, ਬਾਹਰ ਖੇਡ ਲੈ। ਰੱਬਾ, ਐਡੀ ਵੀ ਕੀ ਮਾੜੀ ਕਿਸਮਤ ਲਿਖਤੀ ਤੂੰ ਸਾਡੀ, ਵੀ ਸਾਡੀ ਜਵਾਕੜੀ ਭੁੱਖੀ ਮਰ ਰਹੀ ਹੈ ਤੇ ਅਸੀਂ ਉਹਨੂੰ ਦੋ ਟਾਈਮ ਦਾ ਖਾਣਾ ਵੀ ਨਹੀਂ ਦੇ ਸਕਦੇ। ਐਨਾ ਤਾਂ ਨਾ ਮਾੜਾ ਕਰਦਾ ਸਾਡੇ ਨਾਲ। ਚੱਲ, ਲਸਣ ਤਾਂ ਠੀਕ ਹੋ ਗਿਆ। ਮੈਂ ਐਂ ਕਰਦੀ ਆਂ, ਰਸੋਈ 'ਚ ਜਾ ਕੇ ਕੁਛ ਦੇਖ ਲੈਂਦੀ ਆਂ, ਮਾੜਾ ਮੋਟਾ ਹੋਇਆ ਖੁਸ਼ੀ ਜੋਗਰਾ ਤਾਂ ਬਣਾ ਹੀ ਦੂੰ। ਚੱਲ, ਮੇਰਾ ਕੀ ਹੈ, ਪਾਣੀ ਦੀ ਘੁੱਟ ਭਰ ਕੇ ਸਾਰ ਲਾਂਗੇ ਭਾਈ। ਖੰਡ ਖੁੰਡ ਕੁਛ ਵੀ ਨਹੀਂ ਹੈਗਾ ਇਹ 'ਚ, ਦੇਖਦੀ ਆਂ ਜੇ ਕੁਛ। ਰੱਬਾ, ਕਦੋਂ ਸਾਡੇ ਘਰੇ ਚਾਰ ਦਾਣੇ ਚੌਲਾਂ ਦੀ ਦੇ ਦਿੰਦਾ, ਮੇਰੀ ਧੀ ਜੋਗਰੇ ਉਹ ਬਣਾ ਦਿੰਦੀ ਮੈਂ। ਚੱਲ ਐਂ ਕਰਦੀ ਆਂ, ਆਹ ਪੀਪੀ 'ਚ ਦੇਖਦੀ ਆਂ ਜੇ ਕੁਛ ਪਿਆ ਹੋਊਗਾ। ਪਰ ਕਿਸਮਤ ਮਾੜੀ। ਓਹੋ, ਇੱਕ ਤਾਂ ਉਹ ਵੀ ਨਹੀਂ ਆ ਰਹੀ, ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ, ਪਰ ਕੀ ਪਤਾ ਰੱਬ ਨੇ ਕੰਮ ਹੀ ਦਵਾਤਾ ਹੋਵੇ, ਉੱਥੇ ਲੱਗ ਗਿਆ। ਚੱਲ, ਚਾਰ ਪੈਸੇ ਆ ਜਾਣਗੇ।
ਉਹ ਨਾ ਜੱਸੀ ਦਿਖ ਰਹੀ ਹੈ, ਨਾ ਖੁਸ਼ੀ ਦਿਖ ਰਹੀ ਹੈ, ਪਤਾ ਨਹੀਂ ਕਿੱਧਰ ਵਗ ਗਈਆਂ ਦੋਏ। ਚੱਲ ਮਨਾ ਆਰਾਮ ਕਰ ਲੈ 10 ਮਿੰਟ।
ਤੁਸੀਂ ਆ ਗਏ ਹੈਂ ਜੀ?
ਹਾਂ, ਆ ਗਿਆ ਬਸ।
ਤੁਸੀਂ ਕਿਹੜੇ ਵੇਲੇ ਆ ਗਏ ਜੀ?
ਬਸ ਹੁਣੇ ਆ ਕੇ ਬੈਠੇ।
ਚੱਲ ਬੈਠੋ ਤੁਸੀਂ, ਪਾਣੀ ਪੀ ਲਿਆ ਤੁਸੀਂ?
ਨਾ, ਨਾ।
ਚੱਲ ਮੈਂ ਲਿਆ ਕੇ ਦਿੰਦੀ ਤੁਹਾਨੂੰ ਪਾਣੀ ਦੀ ਘੁੱਟ। ਲੈ, ਚੱਲ ਪਾਣੀ ਦੇ ਆਵਾਂ ਉਹਨਾਂ ਨੂੰ। ਲਓ ਜੀ, ਪਾਣੀ ਪੀ ਲਓ ਘੁੱਟ, ਤੁਸੀਂ ਵੀ ਥੱਕ ਗਏ ਹੋ।
ਗਰਮੀ ਹੈ ਬਹੁਤ।
ਹੋਰ ਅੱਜ ਤਾਂ ਲਾਈਟ ਵੀ ਨਹੀਂ ਹੈਗੀ ਮੱਚਣੀ ਸਵੇਰ ਦੀ, ਵੀ 2 ਮਿੰਟ ਬੰਦਾ ਪੱਖਾ ਹੀ ਚਲਾ ਲੇ। ਕੀ ਬਣਿਆ ਫਿਰ ਜੀ ਪੈਸਿਆਂ ਦਾ?
ਪੁੱਛ ਨਾ ਯਾਰ, ਨਾ ਤਾਂ ਕੰਮ ਮਿਲ ਰਿਹਾ, ਨਾ ਮਿਲ ਰਹੇ ਨੇ ਪੈਸੇ। ਮੈਨੂੰ ਲੱਗਦਾ ਆਪਾਂ ਨੂੰ ਗਰੀਬੀ 'ਚ ਮਰਨਾ ਪਊ।
ਕੋਈ ਨਾ ਜੀ, ਹੌਸਲਾ ਰੱਖੋ, ਰੱਬ ਸਾਰਿਆਂ ਨੂੰ ਦੇਖਦਾ, ਆਪਾਂ ਨੂੰ ਵੀ ਦੇਖੂ, ਆਪਣੇ ਵੀ ਚੰਗੇ ਦਿਨ ਆਉਣਗੇ। ਮੈਂ ਤਾਂ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਆਪਣਾ ਘਰ ਬਹੁਤ ਨੀਵਾਂ ਹੋਈ ਜਾਂਦਾ, ਜਦੋਂ ਮੀਂਹ ਆਂਦਾ ਸਾਰਾ ਪਾਣੀ ਨਾਲ ਭਰ ਜਾਂਦਾ। ਜੇ ਕਿਤੋਂ ਲੋਨ ਲੂਨ ਹੋ ਜਾਂਦਾ, ਆਪਾਂ ਘਰ ਹੀ ਨਾ ਪਾ ਲੈਂਦੇ। ਐ ਨਹੀਂ ਪਤਾ ਆਪਾਂ ਹੀ ਕਿਸੇ ਦਿਨ ਛੱਤ ਥੱਲੇ ਰਹਿ ਜਾਈਏ। ਆਪਣੀ ਤਾਂ ਜਿਹੇ ਜੀ ਟੱਪਣੀ ਤੇ ਟੱਪ ਗਈ, ਹੁਣ ਆਪਾਂ ਨੂੰ ਖੁਸ਼ੀ ਬਾਰੇ ਵੀ ਸੋਚਣਾ ਪਊਗਾ।
ਇਹ ਵੀ ਸਹੀ ਗੱਲ ਹੈ ਤੁਹਾਡੀ।
ਹੁਣ ਉਹਦੇ ਸਕੂਲ ਵਾਲੇ ਵੀ ਰੋਜ਼ ਕਹਿੰਦੇ ਨੇ 15 ਦਿਨ ਹੋ ਗਏ ਸਕੂਲ ਵੀ ਨਹੀਂ ਗਈ।
ਚਲੋ ਦੇਖਦੇ ਹਾਂ, ਰੱਬ ਜੇ ਕਿਸੇ ਪਾਸੋਂ ਹੀਲਾ ਕਰਾਵੇ।
ਚਲੋ ਦੇਖਦੇ ਹਾਂ ਫਿਰ।
ਚੱਲ ਯਾਰ, ਮੈਂ ਦੇਖ ਕੇ ਆਉਣਾ ਜੇ ਕੋਈ ਹੀਲਾ ਵਸੀਲਾ ਬਣੇ।
ਚਲੋ।
ਖੁਸ਼ੀ ਦੀ ਭਰ ਦਾਂਗੇ ਫੀਸ।
ਮੈਥੋਂ ਨੀ ਖੁਸ਼ੀ ਤੇ ਇਹਨਾਂ ਦਾ ਇਹ ਹਾਲ ਦੇਖਿਆ ਜਾਂਦਾ। ਮੈਂ ਨਾ ਉਹ ਕਣਕ ਵਾਲੀਆਂ ਗੋਲੀਆਂ ਰੱਖੀਆਂ ਤੀਆਂ, ਜੇ ਮਿਲ ਜਾਣ ਪਰੇ ਆਪਦੀ ਤੇ ਇਹਨਾਂ ਦੋਨਾਂ ਦੀ ਵੀ ਜ਼ਿੰਦਗੀ ਖਤਮ ਕਰ ਲਾਂ। ਸਾਡੀ ਕਿਸਮਤ 'ਚ ਨਹੀਂ ਕੁਛ ਲਿਖਿਆ ਰੱਬ ਨੇ। ਪਤਾ ਨਹੀਂ ਕਿੱਥੇ ਰੱਖਤੀ ਇਹਨਾਂ ਨੇ। ਐਂ ਕਰਦੀ ਆ ਨਾ, ਇੱਕ ਵਾਰ ਉੱਪਰ ਵੀ ਦੇਖ ਹੀ ਲੈਂਦੀ ਆ, ਜੇ ਮਿਲ ਜੂਗੀ। ਆਹ, ਮੇਰੀ ਇਹ ਧੀਏ, ਮੈਨੂੰ ਮਾਫ ਕਰ ਦੇ। ਮੈਂ ਇਹ ਕਦਮ ਚੱਕ, ਮੇਰੀ ਇਹ ਧੀਏ, ਮੈਨੂੰ ਮਾਫ ਕਰ ਦੇ। ਇਸ ਗਰੀਬੀ ਨੇ ਮੈਨੂੰ ਹਰਾਤਾ। ਮੈਨੂੰ ਨਹੀਂ ਲੱਗਦਾ ਮੈਂ ਕਦੇ ਤੇਰੇ ਲਈ ਕੁਝ ਕਰ ਸਕੂੰਗੀ।
ਮੰਮੀ। ਮੰਮੀ, ਕੀ ਕਰ ਰਹੇ ਸੀ?
ਕੁਛ ਨਹੀਂ।